ਹੈਲੋ ਦੋਸਤੋ, ਅੱਜ ਫੇਰ ਆਪਾਂ ਤੁਹਾਨੂੰ ਲੈ ਕੇ ਆ ਗਏ ਹਾਂ ਜੀ ਬੇਗੋਵਾਲ ਤੇ ਬੇਗੋਵਾਲ ਇਸ ਟਾਈਮ ਮੈਂ ਖੜਾ ਵਾਂ ਤੇ ਬੇਗੋਵਾਲ ਤੋਂ ਤੁਹਾਡੇ ਨਾਲ ਜਿਹੜੀ ਗੱਲਬਾਤ ਕਰਦੇ ਪਏ ਆ ਤੇ ਅੱਜ ਅਸੀਂ ਫੇਰ ਅ, ਡਾਕਟਰ ਜਸਵੰਤ ਸਿੰਘ ਜੀ ਕੋਲ ਪਹੁੰਚੇ ਆ ਤੇ ਤੁਹਾਨੂੰ ਦੱਸ ਦਈਏ ਕਿ ਇੱਥੇ ਜਿਹੜਾ ਆ ਬਹੁਤ ਵਧੀਆ ਤਰੀਕੇ ਦੇ ਨਾਲ Back Pain, ਜਿਹਨੂੰ ਆਪਾਂ ਲੱਕ ਦੀ ਦਰਦ, ਰੀੜ੍ਹ ਦੀ ਹੱਡੀ ਦੀ ਦਰਦ, ਲੱਤ 'ਚ ਜੇ ਦਰਦ ਜਾਂਦੀ ਹੈ ਤੇ ਜਾਂ ਫਿਰ ਕਿਸੇ ਵੀ ਤਰ੍ਹਾਂ ਦੀ ਜੇਕਰ ਤੁਹਾਨੂੰ ਪ੍ਰੋਬਲਮ ਆ, ਚਾਹੇ ਤੁਹਾਡੇ ਸਰਵਾਈਕਲ ਦੀ ਬੜੀ ਪੁਰਾਣੀ ਤੋਂ ਪੁਰਾਣੀ ਜਿੰਨੀ ਵੀ ਤਕਲੀਫ ਆ, ਉਹਨੂੰ ਇੱਥੇ ਬੜੇ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਠੀਕ ਕੀਤਾ ਜਾਂਦਾ ਆ ਤੇ ਜਿਹੜਾ ਮੌਕੇ ਤੇ ਰਿਜ਼ਲਟ ਨੇ, ਮੌਕੇ ਤੇ ਮੌਕੇ ਤੇ ਜਿਹੜਾ ਆ ਡਾਕਟਰ ਸਾਹਿਬ ਦੇ ਹੱਥ ਲਾਉਂਦੇ ਆ ਸਾਰੀ ਜਿਹੜਾ ਆ ਉਹ ਠੀਕ ਹੋ ਜਾਂਦਾ ਆ। ਪਤਾ ਨਹੀਂ ਕੀ ਕਰਾਮਾਤ ਆ। ਬਾਕੀ ਦੀ ਗੱਲਬਾਤ ਜਿਹੜੀ ਹੈ ਅੰਦਰ ਅੱਜ ਨਵੇਂ ਮਰੀਜ਼ਾਂ ਨਾਲ ਮਿਲਦੇ ਆ ਤੇ ਗੱਲਬਾਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਦੇ। ਤੇ ਤੁਸੀਂ ਇਸ ਟਾਈਮ ਜਿਹੜੀਆਂ ਤਸਵੀਰਾਂ ਮੇਰੇ ਨਾਲ ਦੇਖਦੇ ਪਏ ਹੋ ਅਹ ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨਾ ਬੇਗੋਵਾਲ ਦੀਆਂ ਤੇ ਜਿੱਥੇ ਅੱਜ ਅਸੀਂ ਤੁਹਾਨੂੰ ਲੈ ਕੇ ਦੁਬਾਰਾ ਤੋਂ ਪਹੁੰਚ ਗਏ ਆ ਤੇ ਇਸ ਟਾਈਮ ਜਿਹੜਾ ਆ ਅੰਦਰ ਚੱਲਦੇ ਆ ਤੇ ਅੰਦਰ ਦੇਖਦੇ ਆ ਵੀ ਅੱਜ ਜਿਹੜੇ ਆ ਇਹਨਾਂ ਦੇ ਕੋਲ ਕਿਹੜੇ ਕਿਹੜੇ ਮਰੀਜ਼ ਪਹੁੰਚੇ ਨੇ, ਕਿੱਥੋਂ ਕਿੱਥੋਂ ਮਰੀਜ਼ ਪਹੁੰਚੇ ਨੇ ਤੇ ਕਿਵੇਂ ਕਿਵੇਂ ਪਹੁੰਚੇ ਨੇ, ਕਿਉਂਕਿ ਬਾਬਾ ਸ੍ਰੀ ਚੰਦ ਜੀ ਦੀ ਕਿਰਪਾ ਦੇ ਨਾਲ ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨੇ ਦੇ ਵਿੱਚ ਜਿਹੜਾ ਆ ਡਾਕਟਰ ਸਾਹਿਬ ਵੱਲੋਂ ਬਹੁਤ ਹੀ ਕਿਫਾਇਤੀ ਤਰੀਕੇ ਦੇ ਨਾਲ, ਵਧੀਆ ਤਰੀਕੇ ਦੇ ਨਾਲ ਜਿਹੜਾ ਆ ਉਹ ਇਲਾਜ ਕੀਤਾ ਜਾਂਦਾ ਤੇ ਬਹੁਤ ਸਾਰੀ ਅ, ਜਿਹੜੀ ਸੰਗਤ ਇਹਨਾਂ ਦੇ ਕੋਲ ਜਿਹੜੀ ਹੈ ਰੂਟੀਨ ਦੇ ਵਿੱਚ ਪਹੁੰਚਦੀ ਹੈ। ਤੇ ਤੁਹਾਨੂੰ ਮੈਂ ਪਹਿਲਾਂ ਦੱਸ ਦੇਣਾ ਚਾਹੁੰਦਾ ਵੀ ਬੇਗੋਵਾਲ ਦੇ ਵਿੱਚ ਜਿਹੜਾ ਆ ਸ਼ਨੀਵਾਰ ਦੇ ਸ਼ਨੀਵਾਰ ਡਾਕਟਰ ਸਾਹਿਬ ਜਿਹੜਾ ਆ ਵਿਜ਼ਿਟ ਕਰਦੇ ਆ। ਇੱਧਰ ਜਿਹੜਾ ਆ ਸਵੇਰੇ ਪਹੁੰਚ ਕੇ ਤੁਸੀਂ ਮੈਡਮ ਬੈਠੇ ਹੋਏ ਆ, ਇਹਨਾਂ ਤੋਂ ਪਰਚੀ ਅ, ਜਿਹੜੀ ਕਰਵਾ ਸਕਦੇ ਹੋ ਆ ਕੇ। ਸਮੇਂ ਤੋਂ ਪਹਿਲਾਂ ਦਸ ਵਜੇ ਤੋਂ ਬਾਅਦ ਡਾਕਟਰ ਸਾਹਿਬ ਬੈਠਦੇ ਨੇ, ਦੇਖਦੇ ਨੇ। ਉਸ ਤੋਂ ਪਹਿਲਾਂ ਤੁਸੀਂ ਆਪਣਾ ਜਿਹੜਾ ਆ ਨੰਬਰ, ਟੋਕਨ ਨੰਬਰ ਜਾਂ ਆਪਣੀ ਪਰਚੀ ਦਾ ਨੰਬਰ ਜਿਹੜਾ ਆ ਉਹ ਪਵਾ ਸਕਦੇ ਹੋ। ਉਸ ਤੋਂ ਬਾਅਦ ਜਿਹੜਾ ਆ ਤੁਸੀਂ ਦੇਖਦੇ ਪਏ ਹੋ ਵੀ ਤਸਵੀਰਾਂ ਦੇ ਵਿੱਚ ਅ, ਬਹੁਤ ਸਾਰੇ ਜਿਹੜੇ ਲੋਕ ਇਸ ਟਾਈਮ ਆਪਣੇ ਟ੍ਰੀਟਮੈਂਟ ਦੇ ਲਈ ਇੱਥੇ ਜਿਹੜਾ ਆ ਪਹੁੰਚੇ ਹੋਏ ਆ ਤੇ ਲਗਾਤਾਰ ਜਿਹੜਾ ਆ ਅਸੀਂ ਵੀ ਜਿਹੜੀ ਗੱਲਬਾਤ ਤੁਹਾਡੀ ਜਿਹੜੀ ਹੈ ਕਰਾਉਣ ਦੀ ਕੋਸ਼ਿਸ਼ ਕਰਾਂਗੇ, ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ ਤੇ ਨਾਲ ਦੀ ਨਾਲ ਜਿਹੜਾ ਟ੍ਰੀਟਮੈਂਟ ਆ ਉਹ ਵੀ ਤੁਹਾਨੂੰ ਅ, ਦਿਖਾਉਂਦੇ ਆ। ਲਗਾਤਾਰ ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਇਸ ਟਾਈਮ ਅਸੀਂ ਬੇਗੋਵਾਲ ਵੈਦ ਜਸਵੰਤ ਜੀ ਦੇ ਕੋਲ ਪਹੁੰਚੇ ਆ। ਤੁਹਾਨੂੰ ਦੱਸ ਦਈਏ ਕਿ ਜਸਵੰਤ ਜੀ ਦਾ ਵੈਦਖਾਨਾ ਜਿਹੜਾ ਆ ਉਹ ਇਸ ਟਾਈਮ ਬੇਗੋਵਾਲ ਬੇਗੋਵਾਲ ਦੇ ਵਿੱਚ ਜਿਹੜਾ ਆ ਸ਼ਨੀਵਾਰ ਦੇ ਸ਼ਨੀਵਾਰ ਡਾਕਟਰ ਸਾਹਿਬ ਬੈਠਦੇ ਨੇ। ਇਸ ਟਾਈਮ ਜਿਹੜਾ ਆ ਪਬਲਿਕ ਮੀਟਿੰਗ ਜਿਹੜੀ ਹੈ ਸਪੈਸ਼ਲੀ ਕਰਦੇ ਪਏ ਨੇ, ਅਹ ਕਿਉਂਕਿ ਇਲਾਜ ਤੋਂ ਪਹਿਲਾਂ ਜਿਹੜਾ ਆ ਪਬਲਿਕ ਦੇ ਨਾਲ ਜਿਹੜਾ ਰੂਬਰੂ ਹੁੰਦੇ ਨੇ ਤੇ ਉਹਨਾਂ ਦੇ ਨਾਲ ਜਿਹੜੀ ਗੱਲਬਾਤ ਕਰਦੇ ਨੇ। ਤੇ ਹੁਣ ਜਿਹੜਾ ਆ ਆਪਣੇ ਅਹ, ਜਿਹੜਾ ਟ੍ਰੀਟਮੈਂਟ ਦੇ ਲਈ ਜਿਹੜਾ ਆ ਇਹ ਅੰਦਰ ਅਹ, ਜਾ ਰਹੇ ਨੇ ਤੇ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਇੱਥੇ ਪਹੁੰਚੀਆਂ ਨੇ। ਅਹ, ਹਰ ਸ਼ਨੀਵਾਰ ਦੇ ਸ਼ਨੀਵਾਰ ਜਿਹੜਾ ਆ ਬੇਗੋਵਾਲ ਦੇ ਵਿੱਚ, ਜੇਕਰ ਤੁਸੀਂ ਅਦਰ ਦਿਨ ਦੇ ਵਿੱਚ ਆਉਣਾ ਚਾਹੁੰਦੇ ਹੋ ਤਾਂ Mullapur ਲੁਧਿਆਣਾ, Mullapur ਲੁਧਿਆਣਾ, ਜਿੱਧਰ ਤੁਸੀਂ ਦੇਖਦੇ ਪਏ ਹੋ ਵੀ ਇੱਧਰ ਜਿਹੜਾ ਆ ਮੈਡੀਸਿਨ ਡਿਪਾਰਟਮੈਂਟ ਆ ਤੇ ਨਾਲ ਦੀ ਨਾਲ ਡਾਕਟਰ ਸਾਹਿਬ ਜਿਹੜਾ ਆ ਆਪਣਾ ਜਿਹੜਾ ਉਹਨਾਂ ਨੇ।
ਕੰਮ ਸ਼ੁਰੂ ਕਰ ਦਿੱਤਾ ਆ। ਤਰੀਕੇ ਨਾਲ ਜਿਹੜਾ ਆ ਡਾਕਟਰ ਸਾਹਿਬ ਵੱਲੋਂ ਜਿਹੜਾ ਆ ਟ੍ਰੀਟਮੈਂਟ ਕੀਤਾ ਜਾ ਰਿਹਾ ਆ।
ਛੱਡ ਦੇ, ਇੱਧਰ ਚੱਕ, ਛੱਡ ਦਿਓ,
ਤਸਵੀਰਾਂ ਜਿਹੜੀਆਂ ਨੇ ਅਸੀਂ ਤੁਹਾਨੂੰ ਬੇਗੋਵਾਲ ਤੋਂ ਦਿਖਾ ਰਹੇ ਹਾਂ। ਸ਼ਨੀਵਾਰ ਦੇ ਸ਼ਨੀਵਾਰ ਇੱਥੇ ਡਾਕਟਰ ਸਾਹਿਬ ਜਿਹੜੇ ਵਿਜ਼ਿਟ ਕਰਦੇ ਨੇ ਤੇ ਸ਼ਨੀਵਾਰ ਦੇ ਸ਼ਨੀਵਾਰ ਜਿਹੜਾ ਆ ਉਹ ਇੱਥੇ ਜਿਹੜਾ ਆ ਮਰੀਜ਼ਾਂ ਨੂੰ ਦੇਖਿਆ ਜਾਂਦਾ ਆ।
ਓਕੇ ਓਕੇ, ਛੱਡ ਦੇ। ਚਲੋ ਜੀ ਉੱਠ,
ਬਾਕੀ ਦੇ ਦਿਨ ਤੁਸੀਂ Mullapur ਲੁਧਿਆਣਾ ਜਿਹੜਾ ਆ ਉਹ ਇਹਨਾਂ ਦੇ ਕੋਲ ਜਾ ਸਕਦੇ ਹੋ ਤੇ ਸ਼ਨੀਵਾਰ ਦੇ ਸ਼ਨੀਵਾਰ ਬੇਗੋਵਾਲ ਜਿੰਨੇ ਵੀ ਬੇਗੋਵਾਲ ਦੇ ਆਲੇ ਦੁਆਲੇ ਦੇ ਲੋਕ ਆ ਉਹ ਇੱਥੇ ਪਹੁੰਚ ਕੇ ਕਰ ਸਕਦੇ ਆ।
ਹੁਣ ਲਾ ਹੌਲੀ,
ਇਸ ਟਾਈਮ ਡਾਕਟਰ ਸਾਹਿਬ ਟ੍ਰੀਟਮੈਂਟ ਕਰਦੇ ਹੋਏ
ਫੜ ਗਿਆ।
ਉਹ
ਤੁਹਾਨੂੰ ਕਿਵੇਂ ਲੱਗਿਆ?
ਠੀਕ ਹੈ ਜੀ, ਹੁਣ ਕਾਫੀ ਫਰਕ ਆ।
ਠੀਕ ਆ।
ਹਾਂਜੀ।
ਜਿਹੜਾ ਸਾਡਾ ਪੁਆਇੰਟ ਆ ਤੇ ਜਿਹੜਾ ਤੁਸੀਂ ਕਹਿੰਦੇ ਹੋ ਵੀ ਮੈਨੂੰ ਕੋਲੇਸਟ੍ਰੋਲ ਦੀ ਪ੍ਰੋਬਲਮ ਹੈ ਜਾਂ ਸਕਾਣਾ, ਉਹ ਚੀਜ਼ਾਂ ਤੋਂ ਨਾ ਲਓ।
ਹਾਂਜੀ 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 ਠੀਕ ਹੈ,
ਤਾਂ ਜੇ ਦਵਾਈ ਛੱਡਣੀ ਆ, ਡੇਢ ਮਹੀਨਾ ਦਵਾਈ ਲੈ ਲਿਓ, ਹਰ ਕਰ ਦੋ, ਡੇਢ ਮਹੀਨੇ ਚ ਹਰ ਕਰ ਦੋ।
ਠੀਕ ਠੀਕ ਹੈ, ਠੀਕ ਹੈ।
ਠੀਕ ਆ। ਸੋਚ ਤੁਹਾਡੀ ਆਪਣੀ ਆਪਣੀ ਹੈ। ਲੱਕ ਤੋਂ ਠੀਕ ਹੈ।
ਹਾਂ, ਆ ਆ ਆ ਜਿਹੜੀ ਆਹ ਚੀਜ਼ ਹੈ ਜੀ, ਆਹ ਆਹ ਇਹ।
ਦੇਖੋ ਇੱਕ ਗੱਲ ਸੁਣੋ ਮੇਰੀ, ਮੇਰੀ ਪਹਿਲਾਂ ਗੱਲ ਸੁਣੋ।
ਹਾਂਜੀ ਹਾਂਜੀ
ਆਪਾਂ ਪਿਛਲੀ ਵਾਰ ਵੀ ਫਿੱਟ ਕੀਤਾ, ਦਵਾਈ ਤੁਸੀਂ ਲੈ ਕੇ ਦਵਾਈ ਖਾਧੀ ਨਹੀਂ।
ਹਾਂਜੀ ਹਾਂਜੀ
ਜਿਹੜਾ ਦਵਾਈ ਦਾ ਕੰਮ ਉਹ ਤਾਂ ਦਵਾਈ ਨਹੀਂ ਕਰਨਾ।
ਹਾਂ, ਇਹ ਤਾਂ ਗੱਲ ਹੈ ਜੀ।
ਹੱਥ ਨਾਲ ਆਪਾਂ ਹੱਡੀ ਨੂੰ ਸੈੱਟ ਕਰ ਸਕਦੇ ਹਾਂ, ਚਰਬੀ ਰਿਕਵਰੀ ਜਾਂ ਨਾੜਾਂ ਦੀ ਸੁੰਗੜਤਾ ਆਪਾਂ ਹੱਥ ਨਾਲ ਥੋੜੀ ਜੋੜ ਸਕਦੇ।
ਠੀਕ ਠੀਕ ਹੈ, ਠੀਕ ਹੈ,
ਠੀਕ ਹੈ। ਉਹ ਹੁਣ ਦਵਾਈ ਲਓਗੇ, ਓਕੇ ਹੋ ਜਾਊਗਾ।
ਠੀਕ।
ਕਿੰਨੇ ਪਰਸੈਂਟ ਠੀਕ ਹੋ ਗਏ?
ਹਾਂਜੀ,
ਕਿੰਨੇ ਪਰਸੈਂਟ ਠੀਕ ਹੋ ਗਏ?
ਪੰਜਾਹ ਪਰਸੈਂਟ ਤੇ ਲੱਗਾ। ਹਾਂਜੀ,
ਓਕੇ, ਚਲੋ
ਇੱਕ ਮਿੰਟ, ਇੱਕ ਮਿੰਟ ਸਰ, ਕਿੰਨੇ ਪਰਸੈਂਟ ਕਹਿ ਰਹੇ ਹੋ ਤੁਸੀਂ?
ਪੰਜਾਹ ਪਰਸੈਂਟ ਜੀ।
ਪੰਜਾਹ ਪਰਸੈਂਟ। ਹਾਂ, ਤੁਸੀਂ ਦਵਾਈ ਨਹੀਂ ਖਾਧੀ ਤੇ ਜੇ ਦਵਾਈ ਖਾ ਲੈਂਦੇ ਤਾਂ ਲਗਭਗ ਸੈੱਟ ਹੋ ਜਾਣਾ ਸੀ।
ਹਾਂ, ਨਹੀਂ ਖਾਧੀ ਨੇ ਦਵਾਈ, ਕਾਫੀ ਲੱਗ ਗਏ ਬਣਾ ਦੁਕਾਨ। ਹਾਂਜੀ ਹਾਂਜੀ ਹਾਂਜੀ।
ਤੇ ਵੇਖੋ ਜੀ, ਮੇਰੀਕਲ ਹੀ ਹੈ ਜੀ, ਮੇਰੀਕਲ। ਮੈਂ ਤਾਂ ਮੇਰੀਕਲ ਹੀ ਕਵਾਂਗਾ ਕਿਉਂਕਿ ਦਵਾਈ ਵੀ ਨਹੀਂ ਖਾਧੀ ਫੇਰ ਵੀ ਜਿਹੜਾ ਆ ਉਹ ਪੰਜਾਹ ਪਰਸੈਂਟ ਮਰੀਜ਼ ਬਿਲਕੁਲ ਠੀਕ ਨੇ।
ਆ ਜਾਓ। ਦੱਸੋ ਲੰਗ ਵੱਜਦਾ ਅਕੜਾਉਣੀ ਨਹੀਂ ਲੱਤ,
ਲਓ ਜੀ, ਮੈਨੂੰ ਇੱਥੇ ਬੁਲਾ ਲਿਆ ਆ।
ਇੱਥੋਂ ਗੋਡਾ ਨਹੀਂ ਆਹ ਤੋਂ।
ਬਸ ਛੱਡ ਦੇ ਯਾਰ, ਉਹ ਛੱਡ ਦੇ, ਸਾਨੂੰ ਪਤਾ ਕੀ ਆ।
ਢਿੱਲੀ ਰੱਖੋ ਲੱਤ ਤੇ।
ਇੱਥੋਂ ਦੋ ਆਹ ਆਹ ਹੱਡੀ ਇੱਥੋਂ ਆਏ ਆ ਉੱਪਰ, ਆਹ ਇੱਥੋਂ ਹੀ ਆ। ਚਲੋ ਅੰਦਰ ਚੱਲ, ਅੰਦਰ ਚੱਲ। ਢਿੱਲੀ ਛੱਡ ਦਿਓ ਜੀ, ਢਿੱਲੀ ਛੱਡ ਦਿਓ, ਢਿੱਲੀ ਛੱਡ ਦਿਓ ਬਾਈ ਜੀ। ਨਾ ਮੇਰੀ ਗੱਲ ਸੁਣੋ, ਅਕੜਾਓ ਨਾ ਯਾਰ, ਮੈਂ ਗਲਤ ਨਹੀਂ ਮੋੜਦਾ, ਅਕੜਾਓ ਨਾ।
ਖੜਾਉਂਗੇ ਦਰਦ ਹੋਊਗਾ ਜੀ।
ਓਕੇ, ਛੱਡ ਦੇ, ਲਾਓ ਗੋਡਾ ਨਾਲ
ਲਓ ਜੀ, ਕਿਆ ਬਾਤ ਹੈ ਜੀ, ਗੋਡੇ ਦਾ ਵੀ ਜਿਹੜਾ ਤੁਸੀਂ ਦੇਖਦੇ ਪਏ ਹੋ, ਕਿਆ ਬਾਤ ਹੈ ਜੀ।
ਚੰਗੀ ਨਾਲ ਕਰ ਲੈ ਇਕੱਠਾ ਯਾਰ। ਅੱਗੇ ਆ ਜਾਓ ਬਾਈ ਜੀ। ਹਜੇ ਤੱਕ ਗੋਡੇ ਕਿਸੇ ਦੇ ਮੈਂ ਚੇਂਜ ਨਹੀਂ ਹੋਣ ਦਿੱਤੇ। ਜਿਹੜਾ ਇੱਕ ਵਾਰ ਦੇਖ ਲਿਆ ਤੇ ਮੈਂ ਉਹਨੂੰ ਗਾਰੰਟੀ ਦੇ ਦਿੰਦਾ ਵੀ ਚੇਂਜ ਨਹੀਂ ਹੋਣ ਦਿੰਦਾ, ਚਿੰਤਾ ਛੱਡ ਦਿਓ। ਜਿਹੜੀ ਰੀਜਨਲ ਚੀਜ਼ ਉਹਦੇ ਵਰਗੀ ਨਹੀਂ ਬਣਦੀ। ਬੀਬੀ ਕੀ ਨਾਮ ਹੈ ਤੇਰਾ? ਹੈ ਬੀਬੀ, ਬੀਬੀ ਕੀ ਨਾਮ ਹੈ ਤੇਰਾ? ਤੀਹ ਰੂਮਾ ਗਿਆ, ਪੰਦਰਾਂ ਦਿਨ ਦੀ ਦਵਾਈ ਹੈ। ਉੱਪਰ ਚੱਕਿਓ ਬਾਮਾ, ਚੱਕ ਲਓ, ਚੱਕ ਲਓ, ਚੱਕ ਲਓ, ਚੱਕ ਲਓ। ਬੀਬੀ ਕੀ ਨਾਮ ਹੈ? ਚੱਕ ਲੈ ਗਿਆ ਵਜਨ ਮੋਢਿਆਂ ਤੋਂ, ਹੈ ਮੋਢੇ ਹੌਲੇ ਹੋ ਗਏ। ਚਲੋ ਓਕੇ, ਠੀਕ ਆ, ਠੀਕ ਕਰ ਦਾਂਗੇ ਤੈਨੂੰ। ਉਹਨਾਂ ਆਪਾਂ ਛੱਡੀ ਕਰ। ਪਹਿਲਾਂ ਪੰਦਰਾਂ ਦੀ ਦਵਾਈ ਲੈ ਜਾਓ, ਅੱਗੇ ਆਪਣੀ ਨਾਲ ਲੈ ਜਾਓ ਦਵਾਈ।
ਪੰਦਰਾਂ ਨੂੰ ਮੈਂ ਜਾਣਾ ਹਲੇ ਤੁਹਾਨੂੰ, ਮੈਂ ਲੁਧਿਆਣੇ, ਮਗਰ ਮੈਨੂੰ ਬਾਹਰੋਂ ਕਹੀ ਜਾਂਦੇ ਉੱਥੇ ਜਾ ਤੂੰ।
ਓਕੇ ਹਾਂਜੀ, ਓਕੇ ਓਕੇ, ਚਲੋ ਚਲੋ ਜੀ, ਉੱਠ ਕੇ ਤੁਰ ਕੇ ਆਓ।
ਲਓ ਜੀ, ਇਸ ਟਾਈਮ ਤੁਸੀਂ ਦੇਖਦੇ ਪਏ ਹੋ ਕਿ ਗੋਡਿਆਂ ਦਾ ਕਰਨ ਤੋਂ ਬਾਅਦ ਜਿਹੜਾ ਆ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਤੇ ਭਾਈ ਸਾਹਿਬ ਜਿਹੜੇ ਆ ਤੁਰ ਕੇ ਦੇਖਦੇ ਪਏ ਨੇ।
ਤੁਰ ਕੇ ਆਓ। ਸਾਢੇ ਛੇ। ਕਿਹੜੀ ਦਵਾਈ? ਵਾਧੂ ਥੋੜੀ ਕਰ ਦਿਓ, ਥੋੜੀ ਕਢਾ ਲਿਓ ਜੀ ਪਹਿਲਾਂ।
ਇਹਨਾਂ ਦਾ ਪੁੱਛਿਓ ਇਹਨਾਂ ਨੂੰ, ਤੁਹਾਡੇ ਮਾਈਕ ਲੱਗਾ ਨਾ ਫਿਰ।
ਕੋਈ ਨਹੀਂ, ਕੋਈ ਨਹੀਂ। ਹਾਂਜੀ, ਦੱਸੋ ਕਿਵੇਂ ਆ? ਕਿੰਨੇ ਪਰਸੈਂਟ? ਕਿੰਨੇ ਪਰਸੈਂਟ?
ਪਰ
ਕਿਵੇਂ ਕਿਵੇਂ ਲੱਗਦਾ ਪਿਆ?
ਮਹਿਸੂਸ ਤਾਂ ਠੀਕ ਹੈ, ਥੋੜੀ ਦਰਦ ਆ ਜੀ।
ਦਰਦ ਦੀ ਤੇ ਮੈਂ ਗੋਲੀ ਨਹੀਂ ਦਿੱਤੀ, ਮੈਂ ਤਾਂ ਸੈੱਟ ਕੀਤਾ, ਤੁਹਾਨੂੰ ਤੁਰਨਾ
ਉਹ ਤੇ ਚਲੋ
ਹਾਂਜੀ ਹਾਂ, ਤੁਰਨਾ ਸੌਖਾ ਹੋਇਆ ਜੀ, ਤੁਰਨਾ ਸੌਖਾ ਹੈ ਜੀ।
ਸੌਖਾ ਹੋ ਗਿਆ। ਓਕੇ, ਚਲੋ,
ਤੋੜਨ ਮੜੋੜਨ ਨਾਲ ਥੋੜੀ ਦਰਦ ਤੇ ਹੋਣੀ ਹੈ ਜੀ।
ਹਾਂ, ਨਹੀਂ ਨਹੀਂ, ਦਰਦ ਤਾਂ ਪਹਿਲਾਂ ਹੀ ਹੁੰਦੀ ਸੀ, ਪਰ ਉੱਦਾਂ ਤਾਂ ਸਹੀ ਆ। ਹਾਂ ਹਾਂ, ਰਿਲੈਕਸ ਲੱਗਦਾ।
ਰਿਲੈਕਸ ਲੱਗਦਾ ਪਿਆ? ਕਿੰਨੇ ਪਰਸੈਂਟ ਲੱਗਦਾ ਪਿਆ?
ਤਕਰੀਬਨ ਪੰਜਾਹ ਤੋਂ ਸੱਠ ਪਰਸੈਂਟ।
ਕੀ ਕਹੋਗੇ ਤੁਸੀਂ ਡਾਕਟਰ ਸਾਹਿਬ ਬਾਰੇ?
ਬਹੁਤ ਮਾਲਕ ਵਧੀਆ ਜੀ।
ਓਕੇ,
ਕਿਸ ਤਰ੍ਹਾਂ ਕਿਸ ਤਰ੍ਹਾਂ ਇਹ ਕਿੱਥੋਂ ਕਿਸ ਤਰ੍ਹਾਂ ਪਤਾ ਲੱਗਾ ਇਹ ਤੁਹਾਨੂੰ?
ਮੈਂ ਐਡ ਤੋਂ ਪਤਾ ਲੱਗਾ ਸੀਗਾ, ਹੁਸ਼ਿਆਰਪੁਰ ਤੋਂ ਆਇਆ।
ਠੀਕ ਹੈ, ਹੁਸ਼ਿਆਰਪੁਰ ਤੋਂ ਆਏ ਹੋ।
ਹਾਂਜੀ ਹਾਂਜੀ ਹਾਂਜੀ।
ਐਡ ਵੇਖ ਕੇ ਹੀ ਪਤਾ ਲੱਗਾ ਸੀ? ਵੀਡੀਓ ਵੇਖੀ ਜਾਂ ਉਤਰਾ ਐਡ ਕੋਈ?
ਵੀ ਨਹੀਂ, ਵੈਸੇ ਮੈਂ ਟੀ- ਟੀ- ਜੇ ਮੋਬਾਈਲ ਤੇ ਵੀਡੀਓ।
ਮੋਬਾਈਲ ਤੇ ਜਿਹੜੀ ਵੀਡੀਓ ਤੇ
ਹਾਂਜੀ ਹਾਂਜੀ ਹਾਂਜੀ।
ਧੰਨਵਾਦ।
ਪੂਰਾ ਜਿਹੜੇ ਲੋਕੀ ਤੁਹਾਨੂੰ ਵੇਖਣ ਦੇ ਆਈਟਮ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਆਓ, ਵਧੀਆ ਹੈ ਜੀ, ਆਪਣਾ ਇਲਾਜ ਕਰਾਓ, ਠੀਕ ਨੇ ਜੀ।
ਵੈਸੇ ਥੋੜੇ ਜਿਹੇ ਝਟਕੇ ਨਾਲ ਹੀ ਸੈੱਟ ਕਰਤਾ।
ਹਾਂਜੀ, ਬਹੁਤ ਬਹੁਤ ਵਧੀਆ।
ਓਕੇ,
ਬਹੁਤ ਵਧੀਆ ਜੀ, ਬਹੁਤ ਵਧੀਆ। ਤੁਸੀਂ ਦੇਖਦੇ ਪਏ ਹੋ ਵੀ ਇਸ ਟਾਈਮ ਮਰੀਜ਼ ਨਾਲ ਜਿਹੜੀ ਗੱਲਬਾਤ ਤੁਹਾਡੀ ਕਰਾਈ ਹੈ ਤਾਂ ਤੁਰਦੇ ਫਿਰਦੇ ਤੁਸੀਂ ਦੇਖਦੇ ਪਏ ਹੋ, ਤੁਸੀਂ ਦੇਖਦੇ ਪਏ ਹੋ ਵੀ ਪੈਰਾਂ ਦੇ ਵਿੱਚ ਜਿਹੜਾ ਗੈਪ ਬਹੁਤ ਜ਼ਿਆਦਾ, ਉਹਨੂੰ ਸੈੱਟ ਕਰਨ ਦੀ ਜਿਹੜੀ ਕੋਸ਼ਿਸ਼ ਜਿਹੜੀ ਡਾਕਟਰ ਸਾਹਿਬ ਵੱਲੋਂ ਕੀਤੀ ਜਾ ਰਹੀ ਹੈ, ਜਿਹੜੀ ਵਧੀਆ ਤਰੀਕੇ ਦੇ ਨਾਲ ਡਾਕਟਰ ਸਾਹਿਬ ਜਿਹੜਾ ਆ
ਨਹੀਂ ਵਿੱਕੀ, ਬਸ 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 ਬਸ, ਚਲ ਜੋੜਦਾ।
ਕਰਦੇ ਪਏ ਨੇ। ਤੇ ਬੜਾ ਹੀ ਵਧੀਆ ਜਿਹੜਾ ਆ ਉਹ ਟ੍ਰੀਟਮੈਂਟ, ਇੰਨਾ ਆਸਾਨ ਤੇ ਇੰਨਾ ਸੌਖਾ, ਕੁਝ ਕੁ ਮਿੰਟਾਂ ਦੇ ਵਿੱਚ ਹੀ ਜਿਹੜਾ ਡਾਕਟਰ ਸਾਹਿਬ ਬੰਦੇ ਨੂੰ ਮੌਕੇ ਤੇ ਸੈੱਟ ਕਰ ਦਿੰਦੇ ਆ
ਚੱਕ ਫੇਰ ਹਲਾ ਥੋੜਾ ਜਿਹਾ। ਬੀਬੀ ਬੀਬੀ ਬੀਬੀ, ਇੱਕ ਮਿੰਟ, ਇੱਕ ਮਿੰਟ ਬੀਬੀ, ਬਸ ਥੋੜਾ ਜਿਹਾ ਚੱਲ ਲਾ, ਥੋੜਾ ਜਿਹਾ ਚੱਲ ਲਾ।
ਤੇ ਮੌਕੇ ਤੇ ਜਿਹੜਾ ਆ ਮਰੀਜ਼ ਨੂੰ ਤਕਰੀਬਨ ਤਕਰੀਬਨ ਸੈੱਟ ਜਿਹੜਾ ਆ ਕਰ ਦਿੰਦੇ ਆ।
ਚੱਲ ਜੋੜ ਦੇ, ਹੋ ਗਿਆ, ਹੋ ਗਿਆ, ਜੋੜਦਾ। ਇੰਨਾ ਕੁ ਅਗਲੀ ਵਾਰੀ ਕਰ, ਇੰਨਾ ਸੀ, ਇੰਨਾ ਕੁ ਅਗਲੀ ਵਾਰੀ ਕਰ।
ਜਿਹੜਾ ਗਾਇਬ ਸੀ ਉਹ ਤੁਸੀਂ ਦੇਖਦੇ ਪਏ ਹੋ।
ਫਿਰ ਪੰਜਵੇਂ ਇੱਕ ਦਿਨ ਕਣਕ ਦੀ ਖਾ ਲਓ, ਅਗਲੇ ਦਿਨ ਮੱਕੀ ਦੀ ਖਾ ਲਓ, ਇਦਾਂ ਚੇਂਜ ਕਰਕੇ ਖਾਂਦੇ ਰਹੋ।
ਲਗਾਤਾਰ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ।
ਚਾਰ ਚੀਜ਼ਾਂ ਇਕੱਠੀਆਂ ਕਰਤੀਆਂ, ਉਹ ਇੱਕ ਦੂਜੇ ਦੇ ਅਸਰ ਨੂੰ ਕੱਟਣਗੀਆਂ।
ਬਹੁਤ ਸੀ ਪਹਿਲਾਂ ਇੰਚੀ ਸਵਾ ਇੰਚੀ ਦੇ ਫਰਕ ਸੀ ਪਹਿਲਾਂ ਇੱਥੇ ਇੱਥੇ ਸੀ, ਹੁਣ ਬਰਾਬਰ।
ਪਹਿਲਾ ਪੁਆਇੰਟ। ਤੇ ਸੈਕੰਡ ਦੇ ਉਹ ਜਿਹੜਾ ਚੱਕੀ ਵਾਲਾ ਮਲਟੀ।
ਹਾਂਜੀ ਹਾਂਜੀ ਹਾਂਜੀ।
ਓਕੇ ਦਾ ਤੇ ਮੈਂ ਦੱਸ ਨਾ ਕਰ
ਤੇ ਤਸਵੀਰਾਂ ਤੁਸੀਂ
ਕੀ ਸੀ ਅੱਠ ਐਮ ਐਲ ਤੇ ਹੁਣ ਨੂੰ ਦੋ ਢਾਈ ਮਹੀਨੇ ਦਵਾਈ ਲੈ।
ਹੌਲੀ ਲਾਇਓ, ਝਟਕਾ ਨਾ ਮਾਰਿਓ। ਆ ਕੋਈ ਫਰਕ ਆ?
ਹਾਂਜੀ ਹਾਂਜੀ।
ਮਾੜਾ ਮੋਟਾ ਦਵਾਈ ਦਵਾਈ ਨੇ ਕਰ ਦੇਣਾ।
ਇਹ ਲੂਣ ਦਾ ਸੇਕ ਦੇ ਦਿਓ। ਹਾਂਜੀ, ਲੂਣ ਦਾ ਸੇਕ।
ਕੱਢੀ ਜਾਓ ਜਾ ਕੱਢੀ।
ਕਿਵੇਂ ਲੱਗਾ ਤੁਹਾਨੂੰ?
ਹਾਂਜੀ, ਠੀਕ ਹੈ ਭਾਜੀ, ਬਹੁਤ ਵਧੀਆ ਜੀ।
ਕਿੱਥੋਂ ਆਏ ਤੁਸੀਂ?
ਮੈਂ ਜੀ ਆਪਾਂ ਜੰਡਿਆਲੇ ਤੋਂ ਜੀ। ਜੰਡਿਆਲਾ ਮੰਜ ਗਈ।
ਜੰਡਿਆਲਾ ਗੁਰੂ ਤੋਂ?
ਹਾਂਜੀ, ਜੰਡਿਆਲਾ ਮੰਜ ਗਈ।
ਜੰਡਿਆਲਾ ਗੁਰੂ ਅਸੰਭਾ ਜੀ, ਠੀਕ ਆ।
ਹਾਂਜੀ ਹਾਂਜੀ,
ਤੇ ਕਿਵੇਂ ਲੱਗ ਰਿਹਾ ਹੁਣ?
ਹਾਂ, ਠੀਕ ਹੈ ਜੀ। ਹੁਣ ਫਿਲਹਾਲ ਉਦਾਂ ਭਾਜੀ ਹੁਣੀ ਕੀਤਾ ਟ੍ਰੀਟਮੈਂਟ ਜੋ ਵੀ।
ਪੈਰੀ ਹੱਥ ਲਾ ਕੇ ਦੇਖੋ, ਮੁੜੋ।
ਪੈਰੀ ਹੱਥ ਲਵਾ ਤੇ ਤੇ ਦੇ ਦੇ ਪਿਓ ਵੀ ਫੇਰ ਤੋਂ
ਕੋਈ ਟਾਈਟ ਬਣਾ। ਓਕੇ, ਤੂੰ ਲੈਣਾ ਵਾਲਾ। ਓਕੇ
ਮੈਂ ਤਾਂ ਝੁਕਿਆ ਹੀ ਬਹੁਤ ਚਿਰ ਬਾਅਦ ਆਇਆ ਮੈਂ ਤਾਂ ਬਹੁਤ ਚਿਰ ਬਾਅਦ ਹੀ ਝੁਕਿਆ ਜੀ।
ਹੈ, ਮੇਰੇ ਕੋਲ ਤੇਰੇ ਹੈ, ਪਹਿਲਾਂ ਆਇਆ
ਝੁਕੇ ਬੜੇ ਚਿਰ ਬਾਅਦ ਆ ਏਦਾਂ।
ਹੋ ਗਿਆ, ਬਹੁਤ ਦੇਰ ਬਾਅਦ ਹੈ।
ਦੇਖੋ, ਦੱਸੋ ਕਿਵੇਂ, ਠੀਕ ਹੋ ਗਿਆ?
ਹਾਂਜੀ ਹਾਂਜੀ।
ਕਿੰਨੇ ਪਰਸੈਂਟ?
ਮੈਂ ਤਾਂ ਬਹੁਤ ਦੇਰ ਬਾਅਦ ਝੁਕਿਆ ਜੀ, ਫਿਲਹਾਲ ਅੱਜ ਪਹਿਲੀ ਵਾਰੀ। ਮੈਨੂੰ ਘੱਟ ਘੱਟੋ ਘੱਟ ਕਹਿ ਲਓ ਵੀ ਤਿੰਨ ਚਾਰ ਸਾਲ ਤੋਂ ਮੈਂ ਕਦੀ ਇੱਦਾਂ ਕੀਤਾ ਹੀ ਨਹੀਂ ਸੀ।
ਝੁੱਕ ਨਹੀਂ ਸੀ ਸਕਦਾ।
ਹਾਂਜੀ, ਮੈਂ ਬੈਠਦਾ ਵੀ ਤਾਂ ਬਿਲਕੁਲ ਸਿੱਧਾ ਹੀ ਬੈਠਦਾ ਸੀ ਤੇ ਸਿੱਧਾ ਹੀ ਉੱਠਦਾ ਸੀ, ਨਹੀਂ ਝੁਕਿਆ ਜਾਂਦਾ ਸੀ, ਨਾ ਭਾਰ ਚੱਕਿਆ ਜਾਂਦਾ ਸੀ।
ਔਖਾ ਹੀ ਚੁੱਕਣਾ। ਨਹੀਂ, ਆ ਜਿਸ ਤਰ੍ਹਾਂ ਪੈਰੀ ਹੱਥ ਲਵਾ ਦੇਣ ਵਾਲਾ ਜਿਹੜਾ ਕੰਮ ਹੈ, ਇਹ ਤੇ ਕਿਤੇ ਕਿਤੇ ਦੇਖਣ ਨੂੰ ਮਿਲਦਾ ਫਿਰ।
ਜੀ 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 ਭਾਜੀ, ਇਹ ਲੱਗਦੇ ਨਹੀਂ ਸੀ ਪਹਿਲਾਂ।
ਨਹੀਂ ਨਾ ਲੱਗਦੇ?
ਨਹੀਂ ਨਹੀਂ।
ਤਾਂ ਹੁਣ ਕਿਵੇਂ ਲੱਗਾ?
ਹੁਣ ਠੀਕ ਹੈ ਭਾਜੀ, ਬਹੁਤ ਵਧੀਆ, ਬਿਹਤਰ ਹੈ।
ਕਿਆ ਬਾਤ ਹੈ ਡਾਕਟਰ ਸਾਹਿਬ।
ਚਲੋ ਲਓ ਦਵਾਈ।
ਵੈਸੇ ਤੁਸੀਂ ਡਾਕਟਰ ਹੋ ਤੇ ਮੈਂ ਮਿਰੇਕਲ ਕਵਾਂਗਾ ਤੁਹਾਨੂੰ, ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਤੇ?
ਦੇਖੋ, ਇਹ ਤਾਂ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਹੈ। ਸਵੇਰੇ ਉੱਠ ਕੇ ਅਰਦਾਸ ਕਰੀਦੀ ਹੈ ਇੱਕੋ ਹੀ ਕਿ ਜਿਹੜਾ ਵੀ ਮਰੀਜ਼ ਮਲਾਈ, ਉਹਨੂੰ ਮਲਾਈ ਜਿਹਦੇ ਰੋਗ ਦੀ ਬੁਨਿਆਦ ਪੂਰੀ ਹੋ ਗਈ। ਲੋਕਾਂ ਦੇ ਦਿਮਾਗ 'ਚ ਇਹ ਵੀ ਡਾਕਟਰ ਠੀਕ ਕਰਦਾ, ਉਹਨੇ ਜਦੋਂ ਕਿਸੇ ਦੇ ਰੋਗ ਦੀ ਬੁਨਿਆਦ ਪੂਰੀ ਹੋ ਜਾਂਦੀ ਹੈ, ਉਹ ਜਿਹਾ ਬੰਦਾ ਮੇਲ ਮਿਲਾਉਂਦਾ ਜਿਹਨੂੰ ਉਹਨੇ ਜੱਸ ਦੇਣਾ ਹੁੰਦਾ, ਦਵਾਈ ਦਵਾਈ ਸੱਤ ਨਹੀਂ ਹੁੰਦਾ।
ਹੂੰ।
ਓਕੇ।
ਬਿਲਕੁਲ ਬਿਲਕੁਲ, ਬਹੁਤ ਵਧੀਆ ਜੀ। ਸਾਡੇ ਨਾਲ ਇੱਥੇ ਭਾਈ ਸਾਹਿਬ ਮੌਜੂਦ ਨੇ ਤੇ ਭਾਈ ਸਾਹਿਬ ਨਾਲ ਵੀ ਗੱਲਬਾਤ ਕਰਨੇ ਨੇ। ਭਾਜੀ, ਤੁਹਾਡੇ ਮਾਤਾ ਜੀ ਨੇ?
ਮੇਰੇ ਮਾਤਾ ਜੀ।
ਸਰ, ਕਿੰਨੀ ਵਾਰੀ ਆਏ ਹੋ?
ਭਾਜੀ, ਮੈਂ ਚਾਰ ਸਾਲ ਤੋਂ ਪਰੇਸ਼ਾਨ ਆ ਜੀ।
ਫੇਰ?
ਤੇ ਮੇਰੀ ਮਾਤਾ ਜੀ ਤੇ ਮੈਂ ਘੱਟੋ ਘੱਟ ਸੱਤ ਅੱਠ ਲੱਖ ਰੁਪਏ ਲਾ ਚੁੱਕਿਆ ਜੀ।
ਬੱਲੇ ਬੱਲੇ।
ਫੋਰਟਿਸ ਮੋਹਾਲੀ ਦਾ ਕੋਈ ਹਸਪੀਟਲ ਛੱਡਿਆ, ਚੰਡੀਗੜ੍ਹ ਦਾ ਕੋਈ ਨਹੀਂ ਛੱਡਿਆ ਜੀ। ਤੇ ਮਤਲਬ ਮੈਨੂੰ ਇਦਾਂ ਸੀਗਾ ਵੀ ਮੇਰੇ ਮਾਤਾ ਜੀ ਬਚਣੇ ਹੀ ਨਹੀਂ ਜੀ, ਇੰਨੀ ਬੁਰੀ ਹਾਲਾਤ ਸੀਗੇ ਜੀ। ਤੇ ਇਹ ਰੱਬ ਦੇ ਜੀ ਨੇ ਜੀ। ਮੇਰੀ ਮਾਂ ਸਿਰਫ ਇੱਕ ਚਾਰ ਹਜ਼ਾਰ ਰੁਪਏ ਦੀ, ਤਿੰਨ ਹਜ਼ਾਰ ਰੁਪਏ ਦੀ ਦਵਾਈ ਨਾਲ ਠੀਕ ਕਰਤੀ, ਤੁਰਨ ਲਾਤੀ, ਸਾਡੇ ਘਰੇ ਖੁਸ਼ੀਆਂ ਵਾਪਸ ਲਿਆਤੀ। ਆ ਮੇਰੀ ਬੇਟੀਆਂ ਇਹ ਵੀ ਰੋਂਦੀਆਂ ਸੀ ਆਪਣੀ ਦਾਦੀ ਨੂੰ ਦੇਖ ਦੇਖ ਕੇ। ਸਾਡੀ ਜੁਆਇੰਟ ਫੈਮਿਲੀ ਹੈ ਤੇ ਇਹ ਰੱਬ ਦੇ ਜੀ ਨੇ ਜੀ, ਰੱਬ ਦੇ ਜੀ ਨੇ।
ਅੱਜ ਮਾਤਾ ਜੀ ਦੇ ਜਿਵੇਂ ਹਾਲਾਤ ਅਹ, ਮੈਨੂੰ ਦੱਸ ਰਹੇ ਸੀ ਅਹ,
ਭਾਜੀ ਬੈੱਡ ਤੇ ਜਿਵੇਂ ਖੱਡੀ ਬੋਰੀ ਨਹੀਂ ਹੁੰਦੀ, ਬੋਰੀ ਹੋ ਗਈ ਸੀਗੀ, ਬੋਰੀ ਚੱਕ ਕੇ ਰੱਖਤੀ ਤੇ ਕਰ ਲਈ। ਹੁਣ ਇੰਨਾ ਹੋ ਗਿਆ, ਆਪ ਨਹਾਉਂਦੇ ਐ, ਐਕਟਿਵ ਹੋ ਗਏ ਐ, ਪਾਠ ਗੁਰਦੁਆਰਾ ਸਾਹਿਬ ਪਾਠ ਕਰ ਲੈਂਦੇ ਬਹਿ ਕੇ, ਇੰਨਾ ਕੁ ਹੋ ਗਿਆ। ਆਹ ਰੱਬ ਦੇ ਜੀ ਨੇ ਜੀ।
ਡਾਕਟਰ ਸਾਹਿਬ,
ਇਹ
ਮੇਰੇ ਘਰੇ ਖੁਸ਼ੀਆਂ ਲਿਆਤੀਆਂ, ਪੈਸੇ ਨਾਲ ਨਹੀਂ ਖੁਸ਼ੀਆਂ ਹੁੰਦੀਆਂ, ਜੀਆਂ ਨਾਲ ਖੁਸ਼ੀਆਂ ਹੁੰਦੀਆਂ।
ਇਹ ਮੁੰਡਾ ਨਾ ਹਾਈ ਕੋਰਟ ਦਾ ਵਕੀਲ ਹੈ ਤੇ ਪਤਾ ਨਹੀਂ ਕਿੱਥੇ ਕਿੱਥੇ ਘੁੰਮੇ ਹੋਣੇ ਆ। ਆਪਣੇ ਵੱਲੋਂ ਤਾਂ ਆਪਾਂ ਕੀ ਕਰਦੇ ਆ, ਬਾਬੇ ਨਾਨਕ ਦੀ ਅਰਦਾਸ ਕਰਦੇ ਆ, ਦਵਾਈ ਦੇ ਦਿੰਦੇ ਆ ਤੇ ਇਹਨਾਂ ਨੂੰ ਠੀਕ ਲੱਗਿਆ, ਮੇਰੇ ਕੋਲ ਆਉਂਦੇ।
ਆ ਹੁਣ ਮੈਂ ਭਰਾ ਜਿਹਦੀ ਤੁਸੀਂ ਇੰਟਰਵਿਊ, ਇਹ ਵੀ ਅੱਜ ਪਹਿਲੀ ਵਾਰ ਲਿਆ, ਦੇਖ ਤੁਹਾਡੇ ਸਾਹਮਣੇ ਕੀ ਕਹਿ ਰਿਹਾ।
ਬਿਲਕੁਲ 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 ਬਿਲਕੁਲ।
ਮੇਰੇ ਹਾਣ ਦਾ ਚੌਂਤੀ ਪੈਂਤੀ ਸਾਲ ਦਾ ਮੁੰਡਾ,
ਉਹ ਚਾਰ ਸਾਲ ਤੋਂ ਉਹਨੇ ਉਹਨੇ ਝੁੱਕ ਕੇ ਨਹੀਂ ਦੇਖਿਆ ਚਾਰ ਸਾਲ ਤੋਂ,
ਚਾਰ ਸਾਲ ਤੋਂ ਆ ਹੁਣੇ।
ਵਾਹ,
ਤੇ ਅੱਜ ਉਹ ਪੈਰੀਂ ਹੱਥ ਲਾ ਗਿਆ। ਓਕੇ।
Thank you ਜੀ, thank you.
ਨਾ ਬਹੁਤ ਮਿਹਰਬਾਨੀ sir,
ਸਾਰੇ ਇੱਥੇ ਆਉਣ, ਆਪਣੇ ਦੁੱਖ ਸੁੱਖ ਇਹਦੇ ਸਾਰੇ ਠੀਕ ਹੋ ਜਾਣਗੇ। ਬਹੁਤ ਰੱਬ ਦੇ ਜੀ ਨੇ ਜੀ।
thank you sir, thank you.
ਮੈਂ ਇੱਕ ਗੱਲ ਉਹਨਾਂ ਲੋਕਾਂ ਨੂੰ ਕਹਿਣੀ ਚਾਹੁੰਦਾ ਜਿਹੜੇ ਲੋਕ ਗਲਤ ਕਮੈਂਟ ਕਰਦੇ ਆ। ਮੇਰਾ ਤਾਂ ਤਜਰਬਾ, ਕਈ ਬੰਦੇ ਮੇਰੇ ਤੱਕ ਦਵਾਈ ਲੈਣ ਆਉਂਦੇ ਨਹੀਂ ਤੇ ਵੈਸੇ ਚਾਰ ਸੌ ਰੁਪਏ ਜਾਂ ਤਿੰਨ ਸੌ ਰੁਪਏ ਦਾ ਨਾ ਪੈਕ ਪਵਾ ਕੇ ਕਮੈਂਟ ਕਰਦੇ ਆ। ਉਹਨਾਂ 'ਚ ਜ਼ਿਆਦਾ ਵੈਦ ਲੋਕੀ ਨੇ ਜਾਂ ਉਹਨਾਂ ਦੇ ਜਾਣ ਪਛਾਣ ਵਾਲੇ ਆ। ਤੇ ਮੈਨੂੰ ਮੈਂ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਦੇ ਨਾਲ ਮੈਂ ਕਹਿ ਰਿਹਾ ਵੀ ਮੈਨੂੰ ਮੇਰੇ ਵਾਂਗੂ ਕੋਈ ਲਾਈਵ ਕਰਕੇ ਤਾਂ ਦਿਖਾਵੇ।
ਜਿਹੜਾ ਮਰੀਜ਼ ਹੁਣ ਬੋਲਦੇ ਆ ਵੀ ਮੈਂ ਸੱਠ ਪਰਸੈਂਟ ਠੀਕ ਹੋ ਗਿਆ, ਕਹਿੰਦਾ ਮੈਂ ਅੱਸੀ ਪਰਸੈਂਟ ਠੀਕ ਹੋ ਗਿਆ, ਤੇ ਉਦਾਂ ਕੋਈ ਕਰਕੇ ਤਾਂ ਦਿਖਾਵੇ। ਦੂਸਰਾ ਇੱਕ ਪੁਆਇੰਟ ਹੋਰ ਮੈਂ ਫੇਰ ਸਪਸ਼ਟ ਕਰ ਦਿਆਂ ਵੀ ਇਹ ਦਵਾਖਾਨੇ ਦੀ ਜਿੰਨੀ ਕਮਾਈ ਹੈ ਸਾਰੀ ਅਸੀਂ ਹੁਣ ਤੱਕ ਲੋਕਾਂ ਤੇ ਲਾਈ ਹੈ ਤੇ ਲੋਕਾਂ ਤੇ ਹੀ ਲਾਉਂਦੇ ਆ। ਤੇ ਜਾਂ ਕਿਸੇ ਨੇ ਕੋਈ ਜਿਹੜੇ ਕਮੈਂਟ ਕਰਨ ਵਾਲੇ ਆ ਉਹਨਾਂ ਨੂੰ ਉਹ ਆ ਮੈਨੂੰ ਆ ਕੇ ਜਦੋਂ ਮਰਜ਼ੀ ਕੋਈ ਮਿਲ ਸਕਦਾ, ਮੈਨੂੰ ਦੱਸ ਦੇਣ ਵੀ ਹਾਂ ਕਦੇ ਕਿਸੇ ਕੁੜੀ ਨੂੰ ਫਰਨੀਚਰ ਦਿੱਤਾ। ਅਸੀਂ ਤਾਂ ਗਿਆਰਾਂ ਸੌ ਛਿਆਸੀ ਕੁੜੀਆਂ ਹੋ ਗਈਆਂ, ਦੋ ਦਾ ਅੱਜ ਜਾਣਾ, ਗਿਆਰਾਂ ਸੌ ਅਠਾਸੀ ਹੋ ਜਾਣੀਆਂ, ਤੇ ਉੱਨੀ ਕੁੜੀ ਦਾ ਫਰਨੀਚਰ ਆਹ ਨਰਾਤਿਆਂ 'ਚ ਵਿਆਹਾਂ 'ਚ ਜਾਣਾ।
ਹਾਂਜੀ
ਇੱਕ ਕੁੜੀ ਦਾ ਫਰਨੀਚਰ ਮੈਨੂੰ ਬਵੰਜਾ ਹਜ਼ਾਰ ਦਾ, ਅੱਸੀ ਪਚਾਸੀ ਕਿਲੋ ਦੀ ਅਲਮਾਰੀ, ਸੱਤਰ ਪਝੱਤਰ ਕਿਲੋ ਦੀ ਪੇਟੀ, ਬਾਕਸ ਬੈੱਡ, ਸੋਫਾ ਸੈੱਟ ਤੇ ਸੈਂਟਰ ਟੇਬਲ, ਇਹ ਦਵਾਖਾਨੇ ਤੋਂ ਹੀ ਦਿੰਦਾ ਮੈਂ, ਘਰੋਂ ਨਹੀਂ ਦਿੰਦਾ, ਦਵਾਖਾਨੇ ਤੋਂ ਹੀ ਕਮਾ ਕੇ ਦਿੰਦੇ ਆ। ਬਾਬੇ ਨਾਨਕ ਦੀ ਕਿਰਪਾ ਅਸੀਂ ਕੀਤੀ ਹੋਈ ਹੈ। ਤੇ ਜਿਹੜੇ ਉਹ ਲੋਕ ਕਮੈਂਟ ਕਰਨ ਵਾਲੇ ਆ ਉਹ ਮੈਨੂੰ ਦੱਸ ਦੇਣ ਵੀ ਹਾਂ ਕਦੇ ਇੱਕ ਨੂੰ ਦਿੱਤਾ ਕਿਸੇ ਨੇ, ਅਲਮਾਰੀ ਦਿੱਤੀ ਕਿਸੇ ਨੇ? ਇਹ ਕਹਿੰਦੇ ਉਹ ਆਏ ਆ ਜੀ ਆਹੇ, ਮੈਂ ਉਹ ਮਤਲਬ ਮੇਰੇ ਨਾਲ ਜੇ ਕੋਈ ਏਦਾਂ ਦੀ ਕਿਸੇ ਦੀ ਦੁਸ਼ਮਣੀ ਆ ਉਹ ਮੈਨੂੰ ਸਿੱਧਾ ਆ ਕੇ ਜਦੋਂ ਮਰਜ਼ੀ ਮਿਲ ਸਕਦਾ, ਮੇਰੇ ਨਾਲ ਮੈਨੂੰ ਕੋਈ ਐਸਾ ਕੋਈ ਗੁੱਸਾ ਨਹੀਂ।
ਸਰ, ਤੁਹਾਡੇ ਨਾਲ ਦੁਸ਼ਮਣੀ ਨਹੀਂ।
ਬਾਕੀ ਗੁਰੂ ਨਾਨਕ ਪਾਤਸ਼ਾਹ ਵੱਲੋਂ ਇੱਕ ਹੁਕਮ ਹੈ, ਆਪਣੀ ਚਾਲ ਹਾਥੀ ਵਾਲੀ ਰੱਖੀ ਹੈ, ਕੁੱਤੇ ਤਾਂ ਭੌਂਕਦੇ ਹੁੰਦੇ ਆ, ਭੌਂਕੀ ਜਾਣ ਤੇ ਆਪਾਂ ਨੂੰ ਫਰਕ ਕੋਈ ਨਹੀਂ।